ਅਕਸਰ ਹੀ ਪਾਰਟੀਆਂ ਦੀਆਂ ਨੀਤੀਆਂ ਤੋਂ ਪਰੇਸ਼ਾਨ ਹੋ ਕੇ ਪੁਰਾਣੇ ਵਰਕਰ ਬਾਗੀ ਹੋ ਜਾਂਦੇ ਹਨ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਾਂ ਤਾਂ ਵਿਰੋਧੀ ਪਾਰਟੀ ਜੁਆਇਨ ਕਰਕੇ ਪੁਰਾਣੀ ਪਾਰਟੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਜਾਂਦਾ ਜਾਂ ਆਪਣੀ ਪਾਰਟੀ ਬਣਾ ਕੇ ਜੰਗ ਦੇ ਮੈਦਾਨ ਦੇ ਵਿੱਚ ਉਤਰ ਕੇ ਪੁਰਾਣੀ ਪਾਰਟੀ ਦੀਆਂ ਗਲਤ ਨੀਤੀਆਂ ਦੇ ਖਿਲਾਫ ਸੰਘਰਸ਼ ਸ਼ੁਰੂ ਕਰ ਦਿੱਤਾ ਜਾਂਦਾ ਹੈ। ਅਜਿਹਾ ਹੀ ਦੇਖਣ ਨੂੰ ਮਿਲਿਆ ਲੁਧਿਆਣਾ ਦੇ ਵਿੱਚ, ਜਦੋਂ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ ਦੇ ਵੱਲੋਂ ਮੈਦਾਨ ਦੇ ਵਿੱਚ ਉਤਰਦੇ ਹੋਏ ਆਪਣੀ ਇੱਕ ਪਾਰਟੀ ਸ਼ੁਰੂ ਕੀਤੀ ਗਈ ਅਤੇ ਆਪਣੀ ਹੀ ਆਮ ਆਦਮੀ ਪਾਰਟੀ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ ਹੈ। ਦਰਅਸਲ ਆਮ ਆਦਮੀ ਪਾਰਟੀ ਪੰਜਾਬ ਦੇ ਪੁਰਾਣੇ ਵਰਕਰਾਂ ਨੇ ਕਰਪਸ਼ਨ ਅਗੇਂਸਟ ਪੰਜਾਬ ਇੰਡੀਆ ਨਾਮ ਦੀ ਨਵੀਂ ਪਾਰਟੀ ਦਾ ਆਗਾਜ਼ ਕੀਤਾ ਹੈ। ਪੁਰਾਣੇ ਵਰਕਰਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ, ਜੋ ਕਿ ਅੰਨਾ ਹਜ਼ਾਰੇ ਦੀ ਸੋਚ ਤੇ ਬਣੀ ਸੀ, ਉਹ ਆਪਣੇ ਗੋਲ ਨੂੰ ਭੁੱਲ ਚੁੱਕੀ ਹੈ ਅਤੇ ਉਹਨਾਂ ਦੀ ਬਣਾਈ ਗਈ ਨਵੀਂ ਪਾਰਟੀ ਪੰਜਾਬ ਅਤੇ ਇੰਡੀਆ ਨੂੰ ਕਰਪਸ਼ਨ ਮੁਕਤ ਕਰੇਗੀ। ਪਾਰਟੀ ਦੇ ਵਰਕਰਾਂ ਨੇ ਇਹ ਵੀ ਕਿਹਾ ਕਿ ਉਹ ਜਲਦ ਹੀ ਕਰਪਸ਼ਨ ਦੇ ਖਿਲਾਫ ਜੰਗ ਛੇੜਨਗੇ।
ਕੀ ਨਾਮ ਹੈ ਸਰ?
ਮੈਂ Satpal Sharma, General Secretary, Corruption Against Punjab India, ਅੱਜ ਤੁਹਾਨੂੰ ਸਾਰੇ ਪ੍ਰੈਸ ਰਿਪੋਰਟਰਾਂ ਨੂੰ ਆਪਣੇ ਇੱਥੇ ਆਉਣ 'ਤੇ welcome ਕਰਦਾ ਔਰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਸਹਿਯੋਗ ਕਰਨ ਆਏ ਹੋ।
Corruption.
ਔਰ ਅਸੀਂ ਇੱਕ ਮੁੱਦਾ ਸਿਰਫ ਮੇਨ ਇਹੀ ਲਿਆ ਕਿ ਸਾਰਾ ਹਿੰਦੁਸਤਾਨ ਇਸ ਵੇਲੇ ਤ੍ਰਸਤ ਹੈ ਕਰਪਸ਼ਨ ਤੋਂ, ਔਰ ਕਰਪਸ਼ਨ ਦੇ ਨਾਲ ਹੀ ਬਾਕੀ ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ, ਅਤੇ ਅਸੀਂ ਪੰਜਾਬ ਦੇ ਵਿੱਚ ਇਸ ਮੁਹਿੰਮ ਨੂੰ ਲੈ ਕੇ ਜਾਣਾ ਚਾਹੁੰਦੇ ਹਾਂ, ਜਿਹੜੀ ਮੁਹਿੰਮ ਜਿਹੜੀ ਇਮਾਨਦਾਰ ਲੋਕ ਜਦੋਂ ਇਕੱਠੇ ਹੋਏ ਸੀ 12 ਤੋਂ ਲੈ ਕੇ 14 ਤੱਕ, ਘਰੋਂ ਰੋਟੀ ਖਾ ਕੇ ਜਾਂਦੇ ਸੀ ਅਤੇ ਮਿਹਨਤ ਕਰਦੇ ਸੀ, ਅਤੇ ਉਹਦੇ ਬਾਰੇ ਸੱਦਾ ਦਿੱਤਾ, ਪਹਿਲਾਂ ਸੱਦਾ ਦਿੱਤਾ ਸੀ, ਪਰ ਉਹ ਉਸ 'ਤੇ ਜਿਹੜੇ ਪੂਰਾ ਨਹੀਂ ਉਤਰ ਸਕੇ ਅਤੇ ਸਾਨੂੰ ਮੁੜ ਕੇ ਅਸੀਂ ਤੁਹਾਡੇ ਸਾਹਮਣੇ ਆਏ ਹਾਂ।
ਸੱਦਾ ਦਿੱਤਾ।
ਔਰ ਅਸੀਂ ਇਹ ਤੁਹਾਨੂੰ ਇੰਸ਼ੋਰੈਂਸ ਦਿੰਦੇ ਹਾਂ ਅਤੇ ਸਮਾਜ ਨੂੰ ਇੰਸ਼ੋਰੈਂਸ ਦੇਣੀ ਚਾਹੁੰਦੇ ਹਾਂ ਕਿ ਜਿਹੜਾ ਭ੍ਰਸ਼ਟਾਚਾਰ ਜੜ੍ਹ ਹੈ, ਉਹ ਕਿਸੇ ਪੋਲੀਟੀਸ਼ੀਅਨ ਪਾਰਟੀ, ਪੋਲੀਟੀਕਲ ਪਾਰਟੀ ਨੇ ਫੜੀ ਅਤੇ ਆਮ ਆਦਮੀ ਪਾਰਟੀ ਦੇ ਹੱਥ 'ਚ ਵੀ ਹਾਲੇ ਹੈ ਨਹੀਂ, ਉਹਨਾਂ ਦੇ ਵੱਸ ਹੀ ਨਹੀਂ ਹੈ, ਅਤੇ ਅਸੀਂ ਉਹਦੇ ਲਈ ਸਟਰਗਲ ਕਰਾਂਗੇ। ਔਰ ਇਮੀਡੀਏਟਲੀ ਅਸੀਂ ਜਿਹੜਾ ਮੁੱਦਾ ਸਾਡਾ ਮੇਨ ਹੈ, ਉਹ ਹੈ ਸਾਡੀਆਂ ਜਿਹੜੀ ਇਸ ਵੇਲੇ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਨੇ, ਉਹਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਪਰੇਸ਼ਾਨੀਆਂ, ਜਿਵੇਂ ਕਿ ਸੜਕਾਂ ਟੁੱਟੀਆਂ ਹੋਈਆਂ, ਸੀਵਰੇਜ ਔਰ ਉਹਦਾ ਪਾਣੀ ਵਾਟਰ ਲੌਗਿੰਗ ਦਾ ਮਾਮਲਾ ਹੈ, ਮਾੜੀ ਜਿਹੀ ਬਾਰਿਸ਼ ਹੁੰਦੀ ਹੈ, ਸਭ ਪਾਸੇ ਹੜ੍ਹ ਆ ਜਾਂਦਾ ਹੈ, ਔਰ ਇਸ ਤੋਂ ਇਲਾਵਾ ਕੋਈ ਗੱਲ ਨਹੀਂ ਸੁਣੀ ਜਾਂਦੀ ਆਮ EMPLOYEE ਦੀ।
ਜਿਹੜੇ ਮੁੱਦੇ ਦੱਸ ਦਿਓ, ਇੱਥੋਂ ਸ਼ੁਰੂ ਕਰੋ, ਸਮੇਂ ਉਹਨਾਂ ਘੱਟ ਆ ਨਾ, ਕੁੱਤਿਆਂ ਦਾ ਜਿਹੜਾ ਜਾਨਵਰਾਂ ਦਾ।
ਅਤੇ ਜਿਹੜਾ ਮੇਨ ਮੁੱਦੇ ਹੈਗੇ ਆ, ਉਹਦੇ ਲਈ ਅਸੀਂ ਕਾਰਪੋਰੇਸ਼ਨ ਦੇ ਜਿਹੜੇ ਸਹੀ ਕੈਂਡੀਡੇਟ ਹੋਣਗੇ, ਉਹਨਾਂ ਨੂੰ ਸਪੋਰਟ ਵੀ ਕਰਾਂਗੇ, ਲੋੜ ਪਈ ਅਸੀਂ ਆਪਣੇ ਕੈਂਡੀਡੇਟ ਵੀ ਦਿਆਂਗੇ। ਔਰ ਅਸੀਂ ਇਹਦੇ ਵਿੱਚ ਜਿਹੜੇ ਜਿਹੜੇ ਮੁੱਦੇ ਲਿਖੇ ਆ, ਜਿਵੇਂ
ਹੇਠਾਂ ਕਰ।
ਲੁਧਿਆਣਾ ਦੀਆਂ ਸੜਕਾਂ ਨੂੰ ਅਵਾਰਾ ਪਸ਼ੂਆਂ, ਗਾਵਾਂ, ਕੁੱਤਿਆਂ ਤੋਂ ਮੁਕਤ ਕਰਾਉਣਾ, ਲੁਧਿਆਣਾ ਸ਼ਹਿਰ ਤੋਂ ਗੈਰ ਕਾਨੂੰਨੀ ਕਲੋਨੀਆਂ, ਗੈਰ ਕਾਨੂੰਨੀ ਉਸਾਰੀ ਅਤੇ ਜਿਹੜਾ ਗੈਰ ਕਾਨੂੰਨੀ ਢੰਗ ਦੇ ਉੱਪਰ ਚੇਂਜ ਕੀਤਾ ਜਾ ਰਿਹਾ ਯੂਜ਼, ਚਾਹੇ ਉਹ ਅਪਰੂਵਡ ਕਲੋਨੀਆਂ ਚਾਹੇ ਅਨਅਪਰੂਵਡ ਕਲੋਨੀਆਂ ਚਾਹੇ, ਉਹਦੇ ਲਈ ਅਸੀਂ ਪਹਿਰਾ ਦਿਆਂਗੇ। ਇਸ ਤੋਂ ਇਲਾਵਾ ਜਿਹੜੀ ਵਾਟਰ ਲੌਗਿੰਗ ਦੀ ਸਮੱਸਿਆ ਹੈ, ਉਹਨੂੰ ਅਸੀਂ ਠੀਕ ਕਰਾਵਾਂਗੇ। ਔਰ ਉਹਨੂੰ ਕਰਾਉਣ ਦਾ ਸਾਡਾ ਤਰੀਕਾ ਮੇਨ ਇਹੀ ਹੋਊਗਾ ਵੀ ਅਸੀਂ ਅਫਸਰਾਂ ਦੇ ਨਾਲ ਗੱਲ ਕਰਾਂਗੇ। ਅਸੀਂ ਪੋਲੀਟੀਕਲ ਬੰਦਿਆਂ ਦੇ ਜਿਹੜੇ ਕੰਮ ਗਲਬਾ ਪਾ ਕੇ ਸਾਰੀ ਦੁਨੀਆ ਨੂੰ ਗੁਲਾਮ ਬਣਾ ਲਿਆ, ਉਹ ਤੋਂ ਅਸੀਂ ਲਿਬਰੇਸ਼ਨ ਕਰਾ ਕੇ, ਅਫਸਰਾਂ ਨੂੰ ਵੀ ਉਹਨਾਂ ਨੂੰ ਲਿਬਰੇਟ ਕਰਾ ਕੇ ਅਤੇ ਸਮਾਜ ਦੇ ਵਧੀਆ ਕੰਮ ਕਰਾਉਣ ਦੇ ਲਈ ਅਸੀਂ ਅੱਗੇ ਆਵਾਂਗੇ। ਔਰ ਇਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਸਾਨੂੰ ਸਾਥ ਦਿੱਤਾ।
ਮੈਂ Balbir Agarwal, founder member Aam Aadmi Party, ਜਿਹੜਾ ਪਹਿਲਾ ਪੰਜਾਬੀ ਦਫ਼ਤਰ ਖੋਲ੍ਹਿਆ ਗਿਆ ਮਾਲ ਰੋਡ ਤੋਂ ਲੈ ਕੇ ਫਿਰੋਜ਼ ਗਾਂਧੀ ਮਾਰਕੀਟ 'ਚ ਆਮ ਆਦਮੀ ਪਾਰਟੀ ਦੇ ਸਟਾਰਟ ਕੀਤਾ। ਅਸੀਂ ਹੁਣ ਇਹਦੇ ਮੁੱਦੇ ਵਿੱਚ ਜਿਹੜੇ ਕਰਪਸ਼ਨ ਅਗੇਂਸਟ ਪੰਜਾਬ ਇੰਡੀਆ ਬਣਾਇਆ, ਅਸੀਂ ਇਹ ਮੁੱਦਿਆਂ 'ਤੇ ਜਿਹੜੇ 2012-14 ਵਿੱਚੋਂ ਜਿਨ੍ਹਾਂ ਨੇ ਮਿਹਨਤ ਕਰਕੇ ਬੰਦਿਆਂ ਨੂੰ ਸਾਈਡ ਕੀਤਾ ਗਿਆ, ਉਹਨਾਂ ਨੂੰ ਅਸੀਂ ਸੱਦਾ ਦੇ ਰਹੇ ਹਾਂ ਤਾਂ ਕਿ ਦੁਬਾਰਾ ਆਓ। ਜੇ ਨਵੀਂ ਕ੍ਰਾਂਤੀ ਅਸੀਂ ਜਿਹੜੀ ਸ਼ੁਰੂ ਕਰ ਰਹੇ ਹਾਂ, ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤੀ ਆ ਵੀ ਅਸੀਂ ਨਵੀਂ ਨੀਤੀ ਬਣਾਉਂਗੇ, ਨਵੀਂ ਨੀਤੀ ਨਵਾਂ ਰਾਜ ਬਣਾਉਂਗੇ, ਪਰ ਉਹਨਾਂ ਨੇ ਕੁਛ ਨਹੀਂ ਕੀਤਾ। ਅਸੀਂ ਨਵੀਂ ਨੀਤੀ ਨੂੰ ਲੈ ਕੇ ਚੱਲੇ ਹਾਂ। ਪਹਿਲਾਂ ਸਟਾਰਟਿੰਗ ਕਰਪਸ਼ਨ ਤੋਂ ਅਸੀਂ ਖਤਮ ਸ਼ੁਰੂ ਕਰਾਂਗੇ। ਕਰਪਸ਼ਨ ਖਤਮ ਕਰਨ ਦੇ ਬਾਅਦ ਅਸੀਂ ਅੱਗੇ ਜਿੰਨਾ ਵੀ ਹੋ ਸਕਿਆ ਇਸ ਮੁੱਦਿਆਂ ਨੂੰ ਲੈ ਕੇ ਅੱਗੇ ਜਾਵਾਂਗੇ। ਅਸੀਂ ਸਭ ਤੋਂ ਵੱਡਾ ਸਾਡਾ ਸੱਦਾ ਇਹ ਆ, ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਵਰਕਰ 2012, 14, 15 ਵਿੱਚ ਆ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਸੱਦਾ ਦੇਗਾ, ਅਸੀਂ ਨਾਲ ਮਿਲਾਉਂਗੇ। ਬਾਕੀ ਲੁਧਿਆਣਾ ਛੱਡ ਕੇ ਪੰਜਾਬ ਦੇ ਵਿੱਚ ਵੀ ਜਿੱਦਾਂ ਦੀ ਆਪਣਾ ਕਾਨੂੰਨ ਵਿਵਸਥਾ, ਦੂਸਰੇ ਨਸ਼ਿਆਂ ਦਾ, ਯਾਨੀ ਇੱਕ ਇੱਕ ਮੁੱਦਾ ਨਹੀਂ ਹੈ, ਮੁੱਦੇ ਸਾਰੇ ਆ। ਨਸ਼ਿਆਂ ਤੋਂ ਸਟਾਰਟ ਹੁੰਦੇ ਆ, ਨਸ਼ੇ ਹਰ ਵਾਰ ਕਹੀ ਜਾਂਦੇ ਆ ਨਸ਼ਾ ਖਤਮ ਕਰਾਂਗੇ, ਨਸ਼ਾ ਵਧਾਈ ਜਾਂਦੇ ਆ। ਖਰਬਾਂ ਰੁਪਏ ਦੀ ਹੀਰੋਇਨ ਪਕੜਦੇ ਆ, ਉਹਨੂੰ ਆਪ ਹੀ ਮੰਤਰੀ ਸੰਤਰੀ ਖੁਦ ਵੇਚਦੇ ਆ, ਪਤਾ ਨਹੀਂ ਕਿੱਥੇ ਜਾਂਦੀ ਆ, ਨਾ ਕੋਈ ਨਸ਼ਟ ਕੀਤਾ ਗਿਆ ਵਾ। ਉਹੀ ਇਸ ਕਰਕੇ ਨਸ਼ਾ ਖਤਮ ਨਹੀਂ ਹੁੰਦਾ। ਨਸ਼ਾ ਤਾਂ ਹੀ ਖਤਮ ਹੋਊਗਾ ਜੇ ਉਹ ਜਿਹੜੀ ਕਰੋੜਾਂ ਰੁਪਏ ਦੀ ਹੀਰੋਇਨ ਪਕੜੀ, ਨਸ਼ੇ ਪਕੜੇ ਜਾਂਦੇ ਆ, ਉਹ ਥਾਣਿਆਂ 'ਚ ਜਾਂਦੇ ਆ, ਕਿਤੇ ਵੀ ਜਾਂਦੇ, ਇੱਕ ਜਗ੍ਹਾ ਇਕੱਠੇ ਹੋ ਕੇ ਉਹਨੂੰ ਮੰਤਰੀ ਸੰਤਰੀ ਜਿੰਨੇ ਵੀ ਇਹਨੂੰ ਵੇਚਦੇ ਆ, ਚਾਹੇ ਉਹ ਪਿਓਰ ਚੀਜ਼ਾਂ ਉਹ ਜਿਹੜੀਆਂ ਹੈਗੀਆਂ ਕਰੋੜਾਂ ਰੁਪਏ ਦੀਆਂ ਆਉਂਦੀਆਂ, ਉਹ ਇਕੱਠਾ ਕਰ ਰਹੇ ਆ। ਅਸੀਂ ਇਹਨਾਂ 'ਤੇ ਵੀ ਨਕੇਲ ਪਾਉਂਗੇ ਨਸ਼ਿਆਂ ਨੂੰ, ਜਿੱਦਾਂ ਵੀ ਜਿੰਨੀ ਸਾਡੀ ਸ਼ਮਤਾ ਹੋਊਗੀ ਪਬਲਿਕ ਨੂੰ ਨਾਲ ਲੈ ਕੇ ਅਸੀਂ ਇਹ ਜਿਹੜੇ ਮੁੱਦੇ ਪੰਜ ਸੱਤ ਜਿਹੜੇ ਆਮ ਚੱਲਦੇ ਆ, ਜਿਹਨੂੰ ਸਵੇਰ ਤੋਂ ਸ਼ਾਮ ਤਾਈਂ ਸਾਰੀਆਂ ਸਰਕਾਰਾਂ ਲੈ ਕੇ ਚੱਲਦੀਆਂ, ਉਹਨਾਂ 'ਤੇ ਅਸੀਂ ਇੱਕ ਇੱਕ ਕਰਕੇ ਹੱਥ ਪਾਉਂਗੇ। ਸਾਰੇ ਇੱਕ ਦਫਾ ਹੱਥ ਪਾ ਲਿਆ ਤਾਂ ਦੁਸ਼ਮਣ ਇਕੱਠੇ ਕੱਟ ਕਰ ਲਿਆ ਤਾਂ ਦੁਸ਼ਮਣ ਸਾਨੂੰ ਮਾਰ ਦੇਣਗੇ। ਪਹਿਲਾਂ ਇੱਕ ਮੁੱਦੇ ਨੂੰ ਫੜਿਆ, ਫਿਰ ਨਸ਼ਿਆਂ ਨੂੰ ਫੜਾਂਗੇ ਅਸੀਂ ਹੌਲੀ ਹੌਲੀ, ਜਿੱਦਾਂ ਸਾਡੇ ਤਾਕਤ ਆਉਂਦੀ ਜਾਊ ਪਬਲਿਕ ਦੇ ਸੰਯੋਗ ਨਾਲ, ਉਹ ਤਾਕਤ ਆਉਣ ਦੇ ਬਾਅਦ ਅਸੀਂ ਇਹਨੂੰ ਅੱਗੇ ਵਧਾਉਂਗੇ। ਇੰਨਾ ਕਹਿੰਦਾ ਹੋਇਆ ਮੈਂ ਸਾਰਾ ਸਭ ਦਾ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਹਿਲੀ ਆਧਾਰ 'ਤੇ ਸਾਡੀ ਕਰਪਸ਼ਨ ਅਗੇਂਸਟ ਪੰਜਾਬ ਨੂੰ ਇੰਨਾ ਮਾਨ ਸਨਮਾਨ ਬਖਸ਼ਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਇਹਨੂੰ ਲੋਕਲ ਦੀ ਜਗ੍ਹਾ ਜੇ ਉੱਪਰਲੇ ਪੇਪਰ ਵਿੱਚ ਪਾਉਂਗੇ ਤਾਂ ਕਿ ਪਿੰਡਾਂ ਵਿੱਚ ਪਹੁੰਚ ਸਕੇ, ਲੋਕੀ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰਨ ਸਾਡੇ।
ਮੈਂ ਰਵਿੰਦਰ ਸਿੰਘ ਸਚਦੇਵਾ ਉਰਫ ਟੋਨੀ। ਅਸੀਂ ਅੱਜ ਜੋ ਮੁੱਦਾ ਲੈ ਕੇ ਆਏ ਹਾਂ, ਬਲਬੀਰ ਅਗਰਵਾਲ ਜੀ ਨੇ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਹੈ, ਉਹ ਅਸੀਂ ਇਸੇ ਕਰਕੇ ਸੱਦੀ ਹੈ ਕਿਉਂਕਿ ਅਸੀਂ 2012 ਤੋਂ ਲੈ ਕੇ ਹੁਣ ਤੱਕ ਆਮ ਆਦਮੀ ਪਾਰਟੀ ਦੇ ਸਾਰੇ ਫਾਊਂਡਰ ਮੈਂਬਰ ਸੀ। ਅਸੀਂ ਜਦੋਂ ਆਮ ਆਦਮੀ ਪਾਰਟੀ ਦਾ ਸ਼ੁਰੂਆਤ ਹੋਈ ਅੰਨਾ ਹਜ਼ਾਰਾ ਤੋਂ, ਅਸੀਂ ਅਸਲ ਦੇ ਵਿੱਚ ਜਿਹੜੀ ਆਪਣੀ ਹੈ ਪਾਰਟੀ ਬਣਾਈ ਹੈ ਕਰਪਸ਼ਨ ਅਗੇਂਸਟ, ਕਰਪਸ਼ਨ ਅਗੇਂਸਟ ਦੇ ਵਿੱਚ ਹੀ ਆਮ ਆਦਮੀ ਪਾਰਟੀ ਦਾ ਜਨਮ ਹੋਇਆ। ਅਸੀਂ ਜਿੰਨੇ ਵੀ ਮੈਂਬਰ ਬਣੇ ਸੀ, ਫਾਊਂਡਰ ਮੈਂਬਰ ਤੋਂ ਲੈ ਕੇ ਘਰ ਘਰ ਡੋਰ ਟੂ ਡੋਰ ਗਏ, ਅਸੀਂ ਪਾਰਟੀ ਨੂੰ ਬੁਲੰਦੀਆਂ 'ਤੇ ਪਹੁੰਚਾਇਆ। ਸਭ ਤੋਂ ਪਹਿਲੇ ਆਫਿਸ ਪੰਜਾਬ ਦੇ ਵਿੱਚ ਲੁਧਿਆਣੇ ਦਾ ਹੀ ਸੀਗਾ ਆਮ ਆਦਮੀ ਪਾਰਟੀ ਦਾ, ਜਿੱਥੋਂ ਬਲਬੀਰ ਅਗਰਵਾਲ ਜੀ ਨੇ ਇਸ ਨੂੰ ਤਾਂ ਚੱਕਿਆ, ਸਾਰੇ ਪੰਜਾਬ ਵਿੱਚ ਫੈਲਿਆ। ਇੱਥੋਂ ਪੰਜਾਬ ਤੋਂ ਹੀ ਅਸੀਂ 4 MP ਜਿਤਾ ਕੇ ਭੇਜੇ ਔਰ ਸਾਰਿਆਂ ਪ੍ਰੈਸਾਂ 'ਚ ਵੀ ਪਤਾ ਹੈ। ਪਰ ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਅਸੀਂ ਅਗੇਂਸਟ ਨਹੀਂ ਹਾਂ, ਅਸੀਂ ਇਹ ਚਾਹੁੰਦੇ ਹਾਂ ਜਿਹੜੇ ਅੱਜ ਕੋਈ ਵੀ MLA MP ਲਿੱਤਾ ਗਿਆ ਕਿ ਉਹਨਾਂ ਦਾ ਪਿੱਛਾ ਦੇਖਿਆ ਕਿ ਦੂਜੀ ਪਾਰਟੀ ਨੂੰ, ਜਦ ਕਿ ਆਮ ਪਾਰਟੀ ਨੇ ਪਹਿਲੇ ਸੋਚਿਆ ਸੀ ਵੀ ਅਸੀਂ ਕੋਈ ਵੀ ਨਵਾਂ ਨਵਾਂ ਚਿਹਰਾ ਲੈ ਕੇ ਆਵਾਂ, ਪੁਰਾਣਾ ਚਿਹਰਾ ਨਹੀਂ ਲੈ ਕੇ ਆਵਾਂਗੇ, ਲੇਕਿਨ ਇਹਨਾਂ ਨੇ ਪੁਰਾਣੇ ਚਿਹਰੇ ਲੈ ਕੇ ਆਂਦੇ, ਕਰਪਸ਼ਨ ਹੋਰ ਵੱਧ ਰਹੀ ਹੈ। ਸਾਨੂੰ ਇਹ ਦੁੱਖ ਹੋ ਰਿਹਾ, ਸਾਡੀ ਪਾਰਟੀ ਦਾ ਨਾਂ ਜਿਹੜੀ ਕਿ ਅਸੀਂ ਬੂਟਾ ਲਾਇਆ ਸੀ, ਉਹੀ ਬਦਨਾਮ ਹੋ ਰਹੀ ਹੈ। ਅਸੀਂ ਇਸ ਕਰਕੇ ਮੈਂ ਅੱਜ ਪ੍ਰੈਸ ਦੇ ਬਿਹਾਫ 'ਤੇ ਕਹਿਣਾ ਚਾਹੁੰਦਾ, ਜਿੰਨੇ ਸਾਡੇ ਪੁਰਾਣੇ ਵਲੰਟੀਅਰ ਹੈ ਉਹਨਾਂ ਨੂੰ ਸੱਦਾ ਦਿੱਤਾ ਜਾਂਦਾ, ਨਵੇਂ ਹੈ ਪੁਰਾਣੇ ਹੈ, ਉਹਨਾਂ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਏਗਾ ਅਤੇ ਕਰਪਸ਼ਨ ਅਗੇਂਸਟ ਦੇ ਮੈਂਬਰ ਬਣੋ ਅਤੇ ਅਸੀਂ ਇੱਕ ਉੱਚ ਉਚਾਈ 'ਤੇ ਚੁਣ ਕੇ ਤੁਹਾਡੇ ਨਾਲ ਪੂਰੇ ਦਾ ਪੂਰਾ ਸਹਿਯੋਗ ਦਿਆਂਗੇ, ਉਹਨਾਂ ਵਲੰਟੀਅਰਾਂ ਨੂੰ ਦਿਆਂਗੇ। ਅਸੀਂ ਇਲੈਕਸ਼ਨ ਵੀ ਲੜਾਵਾਂਗੇ MC ਦੀਆਂ, ਜਿੰਨਾ ਸਾਡੇ ਤੋਂ ਵੱਧ ਤੋਂ ਵੱਧ ਫਾਇਦਾ ਹੋ।
ਮੈਂ Bhupinderpal Singh, founder member farmer 2012-14 ਆਪ। ਇਹਦਾ ਜੋ ਵੀ ਸਿਸਟਮ ਹੈ, ਅਗਰਵਾਲ ਸਾਹਿਬ ਤੇ ਸਾਡੇ 'ਚ ਬੈਠ ਕੇ ਤੈਅ ਹੋਇਆ ਵੀ ਇਹ ਜਿਹੜੀ ਕਰਪਸ਼ਨ ਹੈ ਇਸ ਤਰੀਕੇ ਨਾਲ ਫੈਲੀ ਹੋਈ ਹੈ, ਕੋਈ ਪਹਿਲੇ ਤੋਂ ਠੀਕ ਨਹੀਂ ਹੋਈ। ਤੁਸੀਂ ਪ੍ਰੈਸ ਵਾਲੇ ਹੋ, ਤੁਸੀਂ ਇੱਕ ਸਰਵੇ ਜਾ ਕੇ ਕਰਕੇ ਦੇਖੋ, ਲੋਕਾਂ ਕੋਲੋਂ ਪੁੱਛੋ ਕਿਆ ਕਰਪਸ਼ਨ ਘਟੀ ਹੈ? ਲੋਕ ਕਹਿਣਗੇ ਨਹੀਂ, 100 ਤੋਂ 150 ਗੁਣਾ ਹੋ ਗਈ ਹੈ। ਕਰਪਸ਼ਨ ਘਟ ਨਹੀਂ ਰਹੀ, ਵੱਧ ਰਹੀ ਹੈ ਲਗਾਤਾਰ। ਉਹ ਭ੍ਰਸ਼ਟਾਚਾਰ ਅੱਤਿਆਚਾਰ ਦੀ ਪਹਿਲੀ ਪੌੜੀ ਹੈ, ਸਿੱਧੀ ਗੱਲ ਹੈ, ਇਹ ਪਹਿਲੀ ਪੌੜੀ ਹੈ, ਇਸ ਤੋਂ ਬਾਅਦ ਹੀ ਸਾਰਾ ਕੁਝ ਸ਼ੁਰੂ ਹੁੰਦਾ ਹੈ। ਨਸ਼ਾ, ਜੋ ਰੇਪ ਜਾਂ ਜੋ ਵੀ ਸਭ ਕੁਝ ਹੁੰਦਾ, ਜਾਂ ਪੁਲਿਸ ਥਾਣੇ 'ਚ ਜੋ ਕੁਝ ਲੈਣਾ ਦੇਣਾ ਚੱਲਦਾ ਹੈ, ਸਿਰਫ ਕਰਪਸ਼ਨ ਹੀ ਉਹਦੀ ਜੜ੍ਹ ਹੈ। ਅੱਜ ਕਰਪਸ਼ਨ ਖਤਮ ਕਰ ਦਿਓ, ਸਭ ਕੁਝ ਖਤਮ ਹੋ ਜਾਏਗਾ, ਕੋਈ ਔਖਾ ਨਹੀਂ। ਅਸੀਂ ਕਰਪਸ਼ਨ ਦੇ ਖਿਲਾਫ ਲੜਾਈ ਲੜਾਂਗੇ ਔਰ ਸਾਰੇ ਮਿਲ ਕੇ ਲੜਾਂਗੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।